ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ, ਤੇ ਆਪਾਂ ਥੋੜ੍ਹੀ ਜਿਹੀ ਵੀਡੀਓ ਕਲਿੱਪ ਬਣਾਉਣਾ ਵਾ। ਤੇ ਇਹ ਵੀਡੀਓ ਕਲਿੱਪ ਹੈ ਵੀ ਬਹੁਤ ਸਾਰੇ ਮੈਨੂੰ ਕਮੈਂਟ ਆਉਂਦੇ ਆ ਭੈਣਾਂ ਦੇ, ਹਨਾ, ਵੀਰਾਂ ਦੇ, ਜਾਂ ਵੀ ਕਈ ਨਹੀਂ ਵੀ ਕਰਦੇ, ਹਨਾ। ਮੈਨੂੰ ਪਤਾ ਵੀ ਜਦੋਂ ਮੈਨੂੰ ਕਮੈਂਟ ਨਹੀਂ ਆਉਂਦਾ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ। ਇਹ ਕਮੈਂਟ ਹੈਗਾ ਵੀ ਤੁਹਾਡੀ ਵੀਡੀਓ ਤੇ ਸਾਨੂੰ ਕਮੈਂਟ ਨਹੀਂ ਕਰਨੇ ਸ਼ੋਅ ਹੁੰਦੇ, ਵੀ ਕਿੱਥੋਂ ਕਮੈਂਟ ਕਰਗੇ। ਤੇ ਮੇਰੀਆਂ ਭੈਣਾਂ ਵਿਚਾਰੀਆਂ ਮੁੜ ਕੇ ਸ਼ਾਰਟ ਦੇ ਵਿੱਚ ਬਹੁਤ ਵੱਡੇ ਸਾਰੇ ਕਮੈਂਟ ਕਰਦੀਆਂ, ਹਨਾ, ਵੀ ਸਾਨੂੰ ਪ੍ਰੋਬਲਮ ਦਾ ਹੱਲ ਦੱਸੋ ਕੀ ਹੈ, ਵੀ ਤੁਹਾਡੀ ਵੀਡੀਓ ਤੇ ਸਾਡੇ ਤੋਂ ਕਮੈਂਟ ਨਹੀਂ ਹੁੰਦੇਗੇ। ਅੱਗੇ ਵੀ ਦੋ ਤਿੰਨ ਵਾਰਾਂ ਮੈਨੂੰ ਕਮੈਂਟ ਆਇਆ ਤੇ ਕੱਲ੍ਹ ਫਿਰ ਮੈਨੂੰ ਭੈਣ ਨੇ ਵਿਚਾਰੀ ਨੇ, ਪੇਂਡੂ ਵਲੋਗ ਵਾਲੀ ਨੇ ਕੀਤਾ, ਹਨਾ। ਪਹਿਲਾਂ ਮੁੰਦਰਾ ਵਲੋਗਸ ਵਾਲੀ ਨੇ ਕੀਤੇ ਸੀਗੇ। ਤੇ ਜਦ ਕਿ ਜਿਹੜੇ ਆਪਣੇ ਪੰਜਾਬੀ, ਉਹਨਾਂ ਨੂੰ ਤਾਂ ਪੰਜਾਬੀ ਸਮਝ ਆਉਂਦੀ ਆ। ਕਈ ਬਹੁਤ ਸਾਰੇ, ਹਨਾ, ਆਪਣੇ ਪੰਜਾਬ ਤੋਂ ਬਾਹਰ ਹੈ, ਹਰਿਆਣੇ ਦੇ ਵਿੱਚ ਵੀ ਆ ਕਈ, ਜਿਨ੍ਹਾਂ ਨੂੰ ਪੰਜਾਬੀ ਸਮਝ ਤਾਂ ਆਉਂਦੀ ਆ ਪਰ ਪੜ੍ਹਨੀ ਤੇ ਲਿਖਣੀ ਨਹੀਂ ਆਉਂਦੀ ਗੀ। ਮੈਂ ਪੰਜਾਬੀ 'ਚ ਕਮੈਂਟ ਕਰਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਗਾ, ਤੇ ਇੰਗਲਿਸ਼ ਦੇ ਵਿੱਚ ਲਿਖਿਆ ਬਹੁਤੇ, ਹਨਾ, ਸਮਝ ਨਹੀਂ ਲੱਗਦੀ ਗੀ, ਜਾਂ ਮੈਨੂੰ ਨਹੀਂ ਲਿਖਣਾ ਆਉਂਦਾ ਜਾਂ ਵੀ ਉਹਨਾਂ ਨੂੰ ਘੱਟ ਸਮਝ ਲੱਗਦੀ ਹੈ ਮੇਰੇ ਲਿਖੇ ਦੀ। ਤੇ ਇਸ ਲਈ ਅੱਜ ਮੈਂ ਥੋੜ੍ਹਾ ਜਿਹਾ ਬਲੌਗ ਸਟਾਰਟ ਕਰਨ ਲੱਗੀ ਹਾਂ। ਮੈਂ ਕਿਹਾ ਉਹਨਾਂ ਨੂੰ ਕਮੈਂਟਾਂ ਬਾਰੇ ਦੱਸਦਾ, ਨੌਲੇਜ ਦੇ ਦਾਂ ਵੀ ਕਾਹਤੋਂ ਨਹੀਂ ਕਮੈਂਟ ਤੁਹਾਨੂੰ ਸ਼ੋਅ ਹੁੰਦੇਗੇ ਮੇਰੇ ਸਕਰੀਨ ਤੇ, ਤੁਹਾਡੀ ਤੇ ਮੇਰੀ ਵੀਡੀਓ ਤੇ ਕਮੈਂਟ ਕਾਹਤੋਂ ਨਹੀਂ ਸ਼ੋਅ ਹੁੰਦੇਗੇ। ਬਹੁਤ ਸਾਰੀਆਂ ਵੀਡੀਓ ਤੇ ਮੈਨੂੰ ਨਹੀਂ ਸ਼ੋਅ ਹੁੰਦੇ। ਮੈਂ ਕਿਸ ਤਰ੍ਹਾਂ ਕਰਦੀ ਹਾਂ, ਆਜੋ ਤੁਹਾਨੂੰ ਉਹਦੇ ਬਾਰੇ ਦੱਸਦੇ ਹਾਂ ਆਪਾਂ। ਤੇ ਇੱਥੇ ਮੈਂ ਲੱਗੀ ਸੀ ਕੰਮ ਕਰਨ, ਆਪਾਂ ਅੱਜ ਬਣਾਉਣੇ ਆ ਖੋਆ। ਤੇ ਤੁਹਾਨੂੰ ਕਮੈਂਟਾਂ ਬਾਰੇ ਪਹਿਲਾਂ ਦੱਸ ਦਈਏ ਜੀ। ਆਪਾਂ ਕੈਮਰਾ ਦੂਜੇ ਪਾਸੇ ਕਰ ਲਈਏ, ਕੈਮਰੇ ਦਾ ਮੂੰਹ, ਤੇ ਆਪਾਂ ਤੁਹਾਨੂੰ ਦੱਸਦੇ ਆਂ, ਬੈਕ ਸਾਈਡ ਤੋਂ ਕੈਮਰੇ ਦੇ ਵਿੱਚ ਦਿਖਾਉਣੇ ਆ ਤੁਹਾਨੂੰ ਵੀ ਕਿਸ ਤਰ੍ਹਾਂ ਕਮੈਂਟ ਆਪਾਂ। ਲਓ ਜੀ, ਆਜੋ ਹੁਣ ਆਪਾਂ ਆ ਗਏ ਆ YouTube ਤੇ। YouTube ਨੂੰ ਖੋਲ੍ਹ ਲਿਆ। ਇਹਦੇ ਵਿੱਚ ਤੁਸੀਂ ਕੋਈ ਵੀ ਵੀਡੀਓ ਚੱਕ ਲਓ ਜੀ। ਆਪਾਂ ਚੱਕ ਲਈਏ ਆਹ ਵਾਲੀ ਵੀਡੀਓ। ਇਹ ਤੇ ਕਮੈਂਟ ਆਪਾਂ ਜਦੋਂ ਇਸ ਤਰ੍ਹਾਂ ਟੱਚ ਕਰਾਂਗੇ, ਹਨਾ, ਟੱਚ ਕਰਕੇ ਇਹ ਤੇ ਕਮੈਂਟ ਹੁਣ ਤਾਂ ਵੈਸੇ ਸ਼ੋਅ ਹੋ ਰਹੇ ਆ ਮੈਨੂੰ, ਇੱਥੋਂ ਆਪਾਂ ਕਰ ਸਕਦੇ ਹਾਂ। ਬਟ ਇਹਦੇ ਵਿੱਚ ਜਦੋਂ ਇੱਥੋਂ ਵਾਲਾ ਆਹ ਚੀਜ਼ ਸ਼ੋਅ ਹੋ ਗਈ ਨਾ, ਜਦੋਂ ਆਪਾਂ ਟੱਚ ਕਰਾਂਗੇ, ਆਹ ਜਿਹੜਾ ਆਹ ਵਾਲਾ ਚੌਰਸ ਨਿਸ਼ਾਨ ਸਟਾਰਟ ਸ਼ੋਅ ਹੁੰਦਾ, ਇਹਨੂੰ ਟੱਚ ਕਰਾਂਗੇ ਜਦੋਂ ਆਪਾਂ, ਸਕਰੀਨ ਵੱਡੀ ਹੋ ਜੂਗੀ, ਫੁੱਲ ਸਕਰੀਨ ਹੋ ਗਈ ਨਾ ਫੋਨ ਤੇ। ਇਹਨੂੰ ਆਪਾਂ ਫੇਰ ਸਕਰੀਨ ਨੂੰ ਛੋਟੀ ਕਰਨਾ। ਜਦੋਂ ਸਕਰੀਨ ਨੂੰ ਛੋਟੀ ਕੀਤਾ ਤੇ ਫਿਰ ਇਹ ਤੇ ਆਪਾਂ ਇੱਥੇ ਕਮੈਂਟ ਕਰ ਸਕਦੇ ਹਾਂ ਜੀ। ਆਪਾਂ ਹੋਰ ਤੁਹਾਨੂੰ ਦਿਖਾ ਦਿੰਨੇ ਆ। ਮੈਂ ਇੱਥੇ ਧੁੱਪੇ ਬੈਠੀ ਸੀਗੀ, ਧੁੱਪ ਨਿਕਲੀ ਸੀ ਅੱਜ ਤੇ ਤਾਂ ਕਰਕੇ ਥੋੜ੍ਹਾ ਜਿਹਾ ਚਾਨਣ ਪੈਂਦਾ। ਅਤੇ ਇਹਨੂੰ ਆਪਾਂ ਕਰ ਦਈਏ, ਜਿਵੇਂ ਆਹ ਭੈਣ ਯੂਕੇ ਵਾਲੀ ਆ ਹੈ ਨਾ, ਯੂਕੇ ਤੋਂ ਭੈਣ ਇਹ ਵੀ ਮੇਰੇ ਨਾਲ ਐਡ ਆ, ਅਤੇ ਇਹਨਾਂ ਦੀ ਵੀਡੀਓ ਦੇਖ ਲਓ। ਜਿਵੇਂ ਹੁਣ ਇਹ ਦੁਪੱਟਾ ਲੈਣ ਬਾਰੇ ਵੀਡੀਓ ਦੀ ਦੱਸਦੇ ਵੀ ਕਿਸ ਤਰ੍ਹਾਂ ਰੱਖ ਸਕਦੇ ਆ ਹੈ ਨਾ। ਇਹ 'ਤੇ ਜਦੋਂ ਆਪਾਂ ਇਹ ਸ਼ੋਅ ਕਰਿਆ ਹੈ ਨਾ, ਮੈਨੂੰ ਸ਼ੋਅ ਹੋ ਰਹੇ ਆ ਇੱਥੇ ਆਵੇ ਦੇ ਕਮੈਂਟ ਹੈ ਨਾ। ਪਰ ਜੇ ਨਹੀਂ ਹੁੰਦੇ ਤਾਂ ਤੁਸੀਂ ਆਹ ਚੀਜ਼ ਨੂੰ ਵਾਲੀ ਆਹ ਜਿਹੜਾ ਬਟਨ ਹੈ ਇਹਨੂੰ ਭੈਣੇ ਟੱਚ ਕਰੋਗੇ, ਟੱਚ ਕਰਕੇ ਸਕਰੀਨ ਵੱਡੀ ਕਰ ਲਓਗੇ। ਸਕਰੀਨ ਵੱਡੀ ਕਰਨ ਤੋਂ ਬਾਅਦ ਸਕਰੀਨ ਨੂੰ ਛੋਟੀ ਕਰ ਲਓਗੇ ਤਾਂ ਤੁਹਾਡੇ ਇਹ ਸ਼ੋਅ ਹੋਣੇ ਸ਼ੁਰੂ ਹੋ ਜਾਣਗੇ ਕਮੈਂਟ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਵੀਡੀਓ 'ਤੇ ਕਮੈਂਟ ਨਹੀਂ ਕਰਨ ਨੂੰ ਪਤਾ ਲੱਗਦਾ, ਸ਼ੋਅ ਨਹੀਂ ਹੁੰਦੇ, ਕਿੱਥੋਂ ਕਰੀਏ? ਹੁਣ ਆਪਾਂ ਹੋਰ ਕਰਨੇ ਆ। ਮੇਰਾ ਦੂਜਾ ਪੁਰਾਣਾ ਫੋਨ ਆ ਜੀ, ਇਹ ਟੱਚ ਘੱਟ ਹੀ ਲੈਂਦਾ ਵਾ। ਅਤੇ ਬਹੁਤ ਸਾਰੀਆਂ ਭੈਣਾਂ, ਜਿਵੇਂ ਆ ਪੰਜਾਬੀ ਕਿਚਨ ਵਲੋਗ ਵਾਲੀ ਭੈਣ ਵੀ ਮੇਰੇ ਨਾਲ ਐਡ ਹੈ, ਅਤੇ ਇਹਨਾਂ ਦੇ ਵੀ ਆਹ ਦੇਖੋ, ਮੈਂ ਕਦੇ ਕਿਹੜੇ ਫੋਨ ਤੋਂ ਵੇਖ ਲੈਂਦੀ, ਕਿਤੇ ਕਿਹੜੇ ਤੋਂ ਵੇਖ ਲੈਂਦੀ ਹਾਂ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਜਦੋਂ ਆਹ ਵਾਲਾ ਬਟਨ ਸ਼ੋਅ ਚੱਕ ਕਰਾਂਗੇ, ਸਕਰੀਨ ਵੱਡੀ ਤੋਂ ਛੋਟੀ ਕਰਕੇ, ਛੋਟੀ ਤੋਂ ਵੱਡੀ ਕਰਕੇ ਜੀ, ਫਿਰ ਕਮੈਂਟ ਹੋਣੇ ਸਟਾਰਟ ਹੋ ਜਾਂਦੇ। ਤੁਸੀਂ ਇਸ ਤਰ੍ਹਾਂ ਕਰ ਸਕਦੇ ਆ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਵੀ ਤੁਹਾਡੀ ਵੀਡੀਓ 'ਤੇ ਅਸੀਂ ਕਮੈਂਟ ਨਹੀਂ ਕਰ ਸਕਦੇ, ਵਿਚਾਰੀਆਂ ਸ਼ੋਰਟ ਦੇ ਵਿੱਚ ਕਰਕੇ। ਫਿਰ ਆਹ ਭੈਣ ਵੀ ਯਾਤਰਾ 'ਤੇ ਚੱਲੇ ਆ, ਅਤੇ ਇਹ ਭੈਣ ਹੋਰ ਅਕਵਿੰਦਰ ਭੈਣ, ਜਸਪ੍ਰੀਤ ਅਤੇ ਹੋਰ ਸਭ ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਐਡ ਆ, ਜਿਨ੍ਹਾਂ ਦੇ ਮੇਰੇ ਕੋਲ ਨੰਬਰ ਹੈਗੇ, ਅਸੀਂ ਇੱਕ ਦੂਜੇ ਨਾਲ ਗੱਲ ਵੀ ਕਰ ਲੈਂਦੀਆਂ ਵਾ। ਪਰ ਇਹ ਪੇਂਡੂ ਭੈਣ ਵਲੋਗ ਵਾਲੀ ਦਾ ਰਾਤ ਮੈਨੂੰ ਫੇਰ ਮੈਸੇਜ ਆਇਆ ਸੀ, ਭੈਣੇ ਤੇਰੀ ਵੀਡੀਓ 'ਤੇ ਕਮੈਂਟ ਨਹੀਂ ਹੁੰਦਾ। ਉਹਨੇ ਵਿਚਾਰੀ ਨੇ ਸ਼ੋਰਟ 'ਤੇ ਕਮੈਂਟ ਕਰਕੇ ਮੈਨੂੰ ਦੱਸਿਆ, ਅਤੇ ਤਾਂ ਕਰਕੇ ਹੁਣ ਮੈਂ ਇਸ ਟੋਪਿਕ 'ਤੇ ਵੀਡੀਓ ਬਣਾਈ ਹੈ ਜੀ, ਹੈ ਨਾ, ਵੀ ਤੁਸੀਂ ਜੇ ਤੁਹਾਨੂੰ ਕਮੈਂਟ ਨਹੀਂ ਸ਼ੋਅ ਹੁੰਦੇ ਜੀ, ਐਂ ਨਹੀਂ ਹੁੰਦਾ, ਇਹ ਧੱਕੇ ਖਾ ਕੇ ਹੀ ਅਕਲ ਆਉਂਦੀ, ਇਸ ਤਰ੍ਹਾਂ ਨਹੀਂ ਪਤਾ ਲੱਗਦਾ, ਸਾਰੀ ਦਿਹਾੜੀ ਮੱਥਾ ਮਾਰੀਦਾ ਰਹਿੰਦਾ। ਫਿਰ ਮੈਨੂੰ ਕਹਿ ਦਿੰਦੇ ਸਾਰੀ ਦਿਹਾੜੀ ਔਨਲਾਈਨ ਬੈਠੀ ਰਹਿੰਦੀ ਹੈ। ਅਤੇ ਆਹ ਚੱਲੇ ਆ ਭੈਣ ਕਮਲਜੀਤ ਕਿਚਨ ਵਲੋਗ, ਇਹ ਹਜ਼ੂਰ ਸਾਹਿਬ ਨੂੰ ਚੱਲੇ ਆ। ਅਤੇ ਇਸ ਤਰ੍ਹਾਂ ਕਰਕੇ ਮੈਂ ਕਿਤੋਂ ਕਿਹੜੇ ਕਿਤੇ ਇਸ ਤੋਂ ਵੇਖ ਲੈਂਦੀ ਹਾਂ, ਕਿਤੇ ਮੈਂ ਦੂਜੇ ਦੇ ਆਪਦੇ ਮੇਨ ਜਿਹਤੇ ਮੇਰਾ ਚੈਨਲ ਬਣਿਆ ਉਹ ਤੋਂ ਮੈਂ ਵੀਡੀਓ ਦੇਖ ਲੈਂਦੀ ਹਾਂ। ਆਹ ਪਿੰਡਾਂ ਦਾ ਰਹਿਣ ਸਹਿਣ ਭੈਣ ਵੀ ਹੈਗੇ ਆ ਲਾਈਵ, ਇਹਨਾਂ ਦੀ ਵੀਡੀਓ ਨੂੰ ਵੇਖੇ ਕਈ ਦਿਨ ਹੋ ਗਏ ਆ ਮੈਨੂੰ, ਮੇਰਾ ਟਾਈਮ ਨਹੀਂ ਲੱਗਦਾ ਜੀ। ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹੀ ਇਕੱਲੀ ਬੀਜੀ ਹਾਂ, ਸਾਰੇ ਹੀ ਬੀਜੀ ਆ, ਕੋਈ ਨਹੀਂ ਵਿਹਲਾ ਹੁੰਦਾ ਗਾ। ਬਟ ਜਦੋਂ ਮੇਰਾ ਟਾਈਮ ਲੱਗਦਾ ਮੈਂ ਫਿਰ ਵੇਖ ਲੈਂਦੀ ਹਾਂ। ਕਦੀ ਕਦੀ ਹੁੰਦਾ ਵੀ ਮੈਂ ਛੱਡ ਕੇ ਵੀ ਵੀਡੀਓ ਲਾ ਕੇ ਲਾਈਕ ਕਮੈਂਟ ਕਰਕੇ ਛੱਡ ਦਿੰਦੀ ਹਾਂ, ਅਤੇ ਜਦੋਂ ਮੈਨੂੰ ਮਤਲਬ ਕਿ ਵੀ ਮੇਰਾ ਟਾਈਮ ਲੱਗਦਾ ਤਾਂ ਮੈਂ ਬਹਿ ਕੇ ਵੇਖ ਵੀ ਲੈਂਦੀ। ਨਹੀਂ, ਅਗਲੇ ਦਾ ਵਾਚ ਟਾਈਮ ਮੈਂ ਜ਼ਰੂਰ ਪੂਰਾ ਕਰਦੀ ਹਾਂ। ਇਸ ਗੱਲ ਦਾ ਮੈਂ ਬਹੁਤ ਧਿਆਨ ਰੱਖਦੀ ਵੀ ਅਗਲੇ ਨਾਲ ਮਿਹਨਤ ਕਰਦਾ ਹੈ ਨਾ, ਆਪਾਂ ਨੂੰ ਆਪਣੀ ਵੀਡੀਓ ਵੇਖਦਾ ਅਤੇ ਆਪਾਂ ਵੀ ਅਗਲੇ ਦੀ ਵੀਡੀਓ ਦੇਖਦੇ ਹਾਂ।
ਅਤੇ ਤਾਂ ਕਰਕੇ ਹੋ ਜਾਂਦਾ ਜੀ। ਇਸ ਤਰ੍ਹਾਂ ਇਹ ਗੱਲਬਾਤ ਸੀ। ਬਹੁਤ ਸਾਰੀਆਂ ਹੋਰ ਭੈਣਾਂ ਆਪਣਾ ਪੰਜਾਬ ਚੈਨਲ ਵਾਲੀਆਂ ਭੈਣਾਂ ਵੀ ਵਿਆਹ ਗਈਆਂ ਸੀ, ਉਹਨਾਂ ਨੇ ਦਿਖਾਇਆ ਨਹੀਂ। ਵਿਆਹ ਦਾ ਜ਼ਰੂਰ ਦਿਖਾਇਆ ਕਰੋ ਜੀ। ਮੋਗਾ ਬਲੌਗ ਅਤੇ ਇਹ ਪੇਂਡੂ ਬਲੌਗ ਵਾਲੇ, ਹੋਰ ਬਹੁਤ ਸਾਰੀਆਂ ਭੈਣਾਂ ਦੇ ਮੈਂ ਦੇਖਦੀ ਰਹਿੰਦੀ ਹਾਂ। ਦੂਜੇ ਭੈਣ ਪਟਿਆਲੇ ਤੋਂ ਹੈ ਨਾ, ਉਹਨਾਂ ਦੇ ਵੀ ਉਹ ਵੀ ਦਿਖਾਉਂਦੇ ਰਹਿੰਦੇ ਸ਼ਹਿਰ ਦਾ, ਬਾਹਰ ਦਾ ਮਾਹੌਲ, ਜਾਂਦੇ ਆਉਂਦੇ ਰਹਿੰਦੇ ਆ। ਅਤੇ ਇਸ ਤਰ੍ਹਾਂ ਕਰਕੇ ਜੀ ਭੈਣੋ ਗੁੱਸਾ ਨਾ ਕਰਿਆ ਕਰੋ ਜੇ ਮੈਥੋਂ 2-4 ਦਿਨਾਂ ਦੇ ਵਿੱਚ ਤੁਹਾਡੀਆਂ ਵੀਡੀਓ ਨਹੀਂ ਦੇਖੀਆਂ ਜਾਂਦੀਆਂ ਤਾਂ, ਪਰ ਮੈਂ ਦੇਖਦੀ ਜ਼ਰੂਰ ਆ। ਜੋ ਮੇਰੀਆਂ ਵੀਡੀਓ ਨੂੰ ਦੇਖਦੇ ਆ, ਮੇਰੀਆਂ ਵੀਡੀਓ 'ਤੇ ਕਮੈਂਟ ਕਰਦੇ, ਮੈਂ ਜ਼ਰੂਰ ਉਹਨਾਂ ਦੀਆਂ ਵੀਡੀਓ ਦੇਖਦੀ ਆ। ਇੱਕ ਮਾਲਵਾ ਬਲੌਗਰ ਵਾਲੇ ਵੀਰ ਜੀ ਆ, ਇੱਕ ਆਹ ਵੀਰ ਜੀ ਆ ਆਪਣੇ ਨਾਲ ਜੁੜੇ ਹੋਏ ਗੇ, ਸਾਡੇ ਇੱਥੋਂ ਨੇੜਿਓਂ ਹੀ ਆ। ਅਤੇ ਉਹ ਵੀ ਵਿਚਾਰੇ ਉਹ ਮੱਝਾਂ ਦੀਆਂ ਵੀਡੀਓ ਦਿਖਾਉਂਦੇ ਰਹਿੰਦੇ ਆ, ਮੰਡੀਆਂ ਦਾ ਮੈਂ ਵੇਖਦੀ ਰਹਿੰਦੀ ਹਾਂ ਜੀ। ਮੈਨੂੰ ਮੱਝਾਂ ਦੀਆਂ ਵੀਡੀਓ ਵੇਖਣੀਆਂ ਵਧੀਆ ਲੱਗਦੀਆਂ ਅਤੇ ਉਹ ਵੀ ਮੈਨੂੰ ਕਮੈਂਟ ਕਰਦੇ, ਮੇਰੀਆਂ ਵੀਡੀਓ ਫੁੱਲ ਵਾਚ ਕਰਦੇ, ਆਪਾਂ ਵੀ ਉਹਨਾਂ ਦੀਆਂ ਵੀਡੀਓ ਕਰਦੇ ਹਾਂ। ਠੀਕ ਹੈ ਜੀ, ਇਹ ਸੀਗੀ ਕਮੈਂਟਾਂ ਬਾਰੇ ਜਾਣਕਾਰੀ, ਤੁਹਾਨੂੰ ਜਿਹਨੂੰ ਨਹੀਂ ਪਤਾ ਜੀ ਮੈਂ ਦੱਸਤਾ ਜੀ। ਠੀਕ ਹੈ ਜੀ। ਅਤੇ ਇੱਕ ਵਾਰ ਮੈਨੂੰ ਵਿਚਾਰੀ ਮੁੰਦਰਾ ਬਲੌਗ ਭੈਣ ਨੇ ਕਿਹਾ ਸੀ, ਉਹਨਾਂ ਨੂੰ ਨਾ ਜ਼ਿਆਦਾਤਰ ਪਤਾ ਕੀ ਆ, ਭੈਣਾਂ ਨੂੰ ਪੰਜਾਬੀ ਬੋਲਣੀ ਅਤੇ ਲਿਖਣੀ ਨਹੀਂ ਆਉਂਦੀ ਗੀ ਜੀ, ਅਤੇ ਸਮਝ ਲੈਂਦੀਆਂ, ਤਾਂ ਕਰਕੇ ਉਹ ਮੈਂ ਉਹਨਾਂ ਨੂੰ ਕਮੈਂਟਾਂ 'ਚ ਦੱਸ ਨਹੀਂ ਸਕਦੀ, ਤਾਂ ਵੀਡੀਓ ਬਣਾਈ ਆ ਵੀ ਸਕਰੀਨ ਨੂੰ ਛੋਟੀ ਤੋਂ ਵੱਡੀ ਕਰਕੇ, ਵੱਡੀ ਤੋਂ ਛੋਟੀ ਕਰਕੇ ਤੁਸੀਂ ਕਮੈਂਟ ਕਰ ਸਕਦੇ ਆ ਜੀ। ਅਤੇ ਹੁਣ ਤੁਹਾਨੂੰ ਜੇ ਸਮਝ ਆ ਗਈ ਹੋਊਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿਹਨੂੰ ਇਹ ਸਮਝ ਆ ਗਈ। ਦੂਜੀ ID ਮੇਰੀ ਆਹ ਹੈ ਜੀ, ਕੰਗ ਮਨਜੀਤ ਕੌਰ, ਕੰਗ ਮਨਜੀਤ ਕੰਗ ID ਆ ਮੇਰੀ, ਇਹ ਤੋਂ ਮੈਂ ਦੇਖ ਲੈਂਦੀ ਹਾਂ। ਅਤੇ ਇੰਨੀ ਵੀਡੀਓ ਸੀਗੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਅਤੇ ਜਿਹਨੂੰ ਇਸ ਗੱਲ ਦੀ ਸਮਝ ਆ ਗਈ ਹੋਵੇ ਕਮੈਂਟ ਕਾਹਤੋਂ ਨਹੀਂ ਸ਼ੋਅ ਹੁੰਦੇ ਜਾਂ ਆਪਾਂ ਕਿਸੇ ਦੀ ਵੀਡੀਓ 'ਤੇ ਕਮੈਂਟ ਕਿਉਂ ਨਹੀਂ ਕਰ ਸਕਦੇ, ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਧੱਕੇ ਖਾ ਖਾ ਕੇ ਅਕਲ ਆਉਂਦੀ ਹੈ ਜੀ, ਕਿਸੇ ਦੇ ਦਿੱਤਿਆਂ ਜਾਂ ਬਦਾਮ ਖਾਣ ਨਾਲ ਅਕਲ ਨਹੀਂ ਆਉਂਦੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਜ਼ਰੂਰ ਮੈਨੂੰ ਦੱਸਿਓ ਜਿਹਨੂੰ ਸਮਝ ਆ ਗਈ ਹੋਈ ਮੇਰੀ ਇਸ ਵੀਡੀਓ 'ਤੇ। ਓਕੇ ਜੀ।